ਮਨਪ੍ਰੀਤ ਸਿੰਘ ਐਸਪੀ ਮੋਹਾਲੀ ਅਤੇ ਜਸਪਿੰਦਰ ਸਿੰਘ ਡੀਐਸਪੀ ਸਬ ਡਿਵੀਜ਼ਨ ਜ਼ੀਰਕਪੁਰ ਦੀ ਨਿਗਰਾਨੀ ਹੇਠ ਇੰਸਪੈਕਟਰ ਜਸਕਵਲ ਸਿੰਘ ਸੇਖੋਂ ਐਸਐਚਓ ਥਾਣਾ ਜ਼ੀਰਕਪੁਰ ਦੀ ਅਗਵਾਈ ਵਿੱਚ ਜਿਊਲਰੀ ਦੀ ਦੁਕਾਨ ਵਿਖੇ ਅਸਲੇ ਦੀ ਨੋਕ ਉੱਤੇ ਲੁੱਟ-ਖੋਹ ਦੀ ਵਾਰਦਾਤ ਕਰਨ ਵਾਲੇ ਦੋਸ਼ੀਆਂ ਨੂੰ 24 ਘੰਟਿਆਂ ਦੇ ਅੰਦਰ-ਅੰਦਰ ਟਰੇਸ ਕਰਕੇ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ।
ਦੇਖੋ, ਇੱਕ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਤੇ ਸੀਐਮ ਸਾਹਿਬ ਦੀ ਜਿਹੜੀ ਇੱਕ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਚਲਾਈ ਹੋਈ ਮੁਹਿੰਮ ਸੀਗੀ, ਉਹਦੇ ਤਹਿਤ ਜਿਹੜੀ ਸਾਡੀ ਹੁਣ ਜਿਹੜੇ ਵੀ ਐਂਟੀ ਸੋਸ਼ਲ ਐਕਟੀਵਿਟੀ ਕਰਦੇ, ਉਹਨਾਂ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈਆਂ ਕਰ ਰਹੇ ਹਾਂ। ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਇੱਕ ਜੁਐਲਰੀ ਸ਼ਾਪ ਸੀਗੀ, ਜਿਹਦੇ ਚੋਂ ਚਾਰ ਬੰਦਿਆਂ ਨੇ, ਜੋ ਕਿ ਆਪਾਂ ਐਜ਼ ਸੀਸੀਟੀਵੀ ਫੁਟੇਜ ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ ਪੈਸੇ ਖੋਹ ਕੇ ਲੈ ਗਏ ਨੇ। ਤੇ ਉਸ ਵੇਲੇ ਜਿਹੜੇ ਸੀਗੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਟੀਮਸ ਆਪਣੀਆਂ ਜਿਹੜੀ ਬਣਾਈਆਂ ਗਈਆਂ, ਸੀਆਈਏ ਦੀਆਂ, ਸਾਡੇ ਡੀਐਸਪੀ ਆਪਣੇ ਜ਼ੀਰਕਪੁਰ ਦੀਆਂ ਟੀਮਸ ਬਣਾਈਆਂ ਗਈਆਂ ਤੇ ਸਾਰੀ ਟੀਮਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਹੋਰ ਕਈ ਪੁਆਇੰਟਸ ਤੇ ਕੰਮ ਕਰਦੇ ਹੋਏ ਇਹਨਾਂ ਨੂੰ ਟਰੇਸ ਕੀਤਾ ਹੈ। ਜਦੋਂ ਇਹ ਟਰੇਸ ਕੀਤਾ ਗਿਆ ਤੇ ਇਹਦੇ ਵਿੱਚ ਟੋਟਲ ਹਲੇ ਤੱਕ ਸਾਡੇ ਕੋਲ ਸੱਤ ਗ੍ਰਿਫਤਾਰੀਆਂ ਹੋਈਆਂ, ਦੋ ਮੋਟਰਸਾਈਕਲ ਬਰਾਮਦ ਹੋਏ ਨੇ, ਇੱਕ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਵਹੀਕਲ, ਉਹ ਵੀ ਆਪਣਾ ਵਾਰਦਾਤ 'ਚ ਵਰਤਿਆ ਗਿਆ ਜਿਹੜਾ ਆਪਣਾ ਵੈਪਨ ਸੀਗਾ, ਉਹ ਵੀ ਰਿਕਵਰ ਹੋਇਆ। ਇਹਦੇ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਇਹਦੇ 'ਚ ਟੋਟਲ ਜਿਹੜੇ ਸੀਗੇ ਵਾਰਦਾਤ ਕਰਨ ਜਿਹੜੇ ਆਏ ਸੀ ਉਦਣ, ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਇਹਨੂੰ, ਉਹਦੇ 'ਚ ਸੀਗਾ ਪਰਮਵੀਰ ਸਿੰਘ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ, ਸ਼ਮਸ਼ੇਰ ਸਿੰਘ ਜੋ ਹਰਿਆਣੇ ਦਾ ਰਹਿਣ ਵਾਲਾ ਹੈ, ਗਗਨਦੀਪ ਸਿੰਘ ਮੋਹਾਲੀ ਦਾ ਹੀ ਹੈ, ਕਰਨਵੀਰ ਸਿੰਘ ਇੱਕ ਅੰਮ੍ਰਿਤਸਰ ਦਾ ਹੈ। ਇਹ ਚਾਰ ਬੰਦੇ ਜਿਹੜੇ ਦੋ ਬਾਈਕਸ ਤੇ ਆਏ ਸੀਗੇ ਤੇ ਇਹਨਾਂ ਨੇ ਉੱਥੇ ਆ ਕੇ ਜਿਹੜਾ ਸੀਗਾ ਗਨ ਪੁਆਇੰਟ ਤੇ ਜਿਹੜੀ ਸੀਗੀ ਲੁੱਟ ਕੀਤੀ ਸੀਗੀ। ਬਾਕੀ ਇਹਨਾਂ ਦੇ ਜਿਹੜੀ ਅਸਿਸਟੈਂਸ ਤੇ ਜਿਹੜੀ ਕਨਸਪੀਰੇਸੀ ਸੀਗੀ, ਉਹਦੇ ਵਿੱਚ ਤਿੰਨ ਬੰਦੇ ਫਰਦਰ ਅਸੀਂ ਹੋਰ ਅਰੈਸਟ ਕੀਤੇ ਨੇ, ਜਿਹੜੇ ਕਿ ਗੁਰਮਨਦੀਪ ਸਿੰਘ ਬਰਨਾਲੇ ਦਾ, ਜਸਮਨਜੀਤ ਸਿੰਘ ਯੂਪੀ ਦਾ, ਰਿਸ਼ਭ ਹਰਿਆਣੇ ਦਾ। ਇਹ ਤਿੰਨ ਬੰਦੇ ਹੋਰ ਕੀਤੇ ਨੇ ਜੋ ਕਿ ਕਨਸਪੀਰੇਸੀ 'ਚ ਅਰੈਸਟ ਕੀਤੇ ਗਏ ਨੇ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਇੱਕ ਬੰਦੇ ਦਾ ਤੇ ਹਾਲੇ ਤੱਕ ਸਾਡੇ ਕੋਲ ਪ੍ਰੀਲਿਮਿਨਰੀ ਇਨਕੁਆਇਰੀ ਚ ਆਇਆ, ਜਿਹੜੀ ਇਨਵੈਸਟੀਗੇਸ਼ਨ ਉਹਦੇ ਚ ਆਇਆ ਵੀ ਹਾਂ ਵੀ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗਾ। ਬਾਕੀ ਅਸੀਂ ਫਰਦਰ ਹਲੇ ਹੋਰ ਇਨਵੈਸਟੀਗੇਟ ਕਰਕੇ ਤੁਹਾਨੂੰ ਅਪਡੇਟ ਕਰਾਂਗੇ। Thank you.
Sir, Gagandeep ਉਹਨਾਂ ਨੇ ਕਿਹਦੇ ਰਿਲੇਸ਼ਨ ਦੇ ਵਿੱਚ ਸੀਗੇ ਇਹ ਪਰਮਜੀਤ ਸਿੰਘ?
ਇਹ ਸਾਰੇ ਦੇ ਸਾਰੇ ਬੇਸਿਕਲੀ ਇੱਥੇ ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਇੱਥੇ ਆਪਣੀਆਂ ਪ੍ਰਾਈਵੇਟ ਜੌਬਸ ਕਰ ਰਹੇ ਸੀਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਾਂ, ਇਹਨਾਂ ਦੇ ਵਿੱਚੋਂ ਕੁਝ ਤਿੰਨ ਤੋਂ ਚਾਰ ਜਿਹੜੇ ਵਿਅਕਤੀ ਨੇ, ਉਹ ਬਲਿੰਕਿਟ 'ਚ ਕੰਮ ਕਰ ਰਹੇ ਨੇ, ਇੱਕ ਦੋ ਜਣੇ ਨੇ ਜਿਹੜੇ ਪ੍ਰਾਈਵੇਟ ਸਿਕਿਉਰਿਟੀ ਦੇ ਕੰਮ ਕਰ ਰਹੇ ਨੇ। ਸਾਰੇ ਇੱਥੇ ਰਹਿ ਕੇ ਇਕੱਠੇ ਸੀਗੇ ਤੇ ਇਹਨਾਂ ਨੇ ਇਕੱਠੇ ਪਲਾਨ ਬਣਾ ਕੇ ਐਗਜ਼ੀਕਿਊਟ ਕੀਤਾ ਹੈ।
ਪਰ ਜਿਵੇਂ ਬਲਿੰਕਿਟ ਦੇ ਵਿੱਚ ਜਿਸ ਜੌਬ ਕਰਦੇ ਸਨ, ਕੋਈ ਰੇਕੀ ਵਗੈਰਾ ਵੀ ਕਰਦੇ ਸਨ ਵਾਰਦਾਤ ਤੋਂ ਪਹਿਲਾਂ?
ਰੇਕੀ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਵਨ ਆਫ the accused, ਮੈਂ ਨੇਮ ਨਹੀਂ ਲਊਂਗਾ ਉਹਦਾ, ਠੀਕ ਹੈ, ਵਨ ਆਫ the accused ਹੈ ਜਿਹਦਾ ਕਿ ਰਿਲੇਟਿਵ ਸੀਗੇ, ਉਹ ਜਿੱਥੇ ਪੁਆਇੰਟ ਆਫ ਆਪਣਾ ਕ੍ਰਾਈਮ ਹੈ, ਜਿਹੜਾ ਕ੍ਰਾਈਮ ਸੀ, ਜਿਹੜਾ ਹੈਗਾ ਸੀ, ਜਿੱਥੇ ਕ੍ਰਾਈਮ ਹੋਇਆ ਹੈ, ਉਹਦੇ ਲਾਗੇ ਉਹਦੇ ਰਿਲੇਟਿਵ ਰਹਿੰਦੇ ਸੀਗੇ। ਉਹਨੇ ਉੱਥੇ ਆਉਂਦੇ ਜਾਂਦੇ ਹੀ ਇਸ ਚੀਜ਼ ਨੂੰ ਪਿਨ ਪੁਆਇੰਟ ਕੀਤਾ ਸੀਗਾ ਤੇ ਬਾਅਦ ਚੋਂ ਆਪਣੇ ਦੋਸਤਾਂ ਨਾਲ ਡਿਸਕਸ ਕਰਕੇ ਉਹਨੂੰ ਐਗਜ਼ੀਕਿਊਟ ਕੀਤਾ।
ਤਾਂ ਜਿਹੜਾ ਕਾਬੂ ਕੀਤਾ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜਾਂ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਵੀ ਇੱਕ ਦੋ ਬੰਦਿਆਂ ਦੇ ਉੱਪਰ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਲੜਕਾ ਪਰਮਵੀਰ ਸਿੰਘ, ਉਹਦੇ ਤੇ ਪਰਚੇ ਦਰਜ ਨੇ ਤੇ ਹੋਰ ਵੀ ਕਾਫੀ ਕ੍ਰਿਮੀਨਲਸ ਦੇ ਨਾਲ ਉਹਦੀ ਜਿਹੜੀ ਹਾਲੇ ਤੱਕ ਹੈਗੀ ਹੈ ਆਪਣੀ, ਸਾਨੂੰ ਪਤਾ ਲੱਗਿਆ ਵੀ ਉਹਦੀ ਹੈਗੀ ਹੈ ਲੋਕਾਂ ਦੇ ਨਾਲ, ਉਹਨਾਂ ਦੇ ਨਾਲ ਆਪਣੀ ਗੱਲਬਾਤ, ਤੇ ਉਹ ਅਸੀਂ ਹਲੇ ਫਰਦਰ ਆਪਣਾ ਨੂੰ ਸੋਲਿਡ ਗਰਾਊਂਡਸ ਤੇ ਵੈਰੀਫਾਈ ਕਰ ਰਹੇ ਹਾਂ। ਜਦੋਂ ਤੱਕ ਸਾਡੇ ਕੋਲ ਪ੍ਰੋਪਰ ਸਾਰੀ ਆਪਣੀ ਇਨਫੋਰਮੇਸ਼ਨ ਆ ਜਾਂਦੀ ਹੈ, ਤਾਂ ਉਦੋਂ ਤੁਹਾਨੂੰ ਦੱਸਾਂਗੇ।
ਸਰ, ਕੋਈ ਸੋਨੇ ਦਾ ਗਹਿਣਾ ਵੀ ਸੀ ਜਾਂ ਚਾਂਦੀ ਦੇ?
ਨਹੀਂ, ਜੋ ਸਾਡੇ ਕੋਲ ਉਹ ਦੇਖੋ, ਫਰਦਰ ਜਿਹੜੀ ਉਹਨਾਂ ਨੇ ਅਲੈਜ ਕੀਤਾ ਹੈ, ਜੋ ਰਿਕਵਰੀ ਹੈ, ਉਹ ਡਿਊਰਿੰਗ ਇੰਟਰੋਗੇਸ਼ਨ ਹਲੇ ਹੋਰ ਜ਼ਿਆਦਾ ਸਾਨੂੰ ਕਲੀਅਰ ਹੋਊਗਾ, ਪਰ ਪ੍ਰੀਲਿਮਿਨਰੀ ਉਹਨਾਂ ਦੇ ਕੋਲੋਂ ਜੋ ਚਾਂਦੀ ਦੇ ਗਹਿਣੇ ਸੀਗੇ ਮੇਨ, ਉਹ ਜਿਹੜੇ ਉਹ ਅਲੈਜ ਕੀਤੇ ਸੀ, ਉਹ ਮਿਲ ਗਏ।
ਉਹ ਸੱਤ ਜਣੇ ਸੀਗੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਸੀ? ਪਰ ਦੂਸਰੀ ਗੱਲ, ਕਰਦੇ ਕੀ ਸੀ ਬੇਸਿਕਲੀ? ਬਾਈ ਪ੍ਰੋਫੈਸ਼ਨ ਬਲਿੰਕਿਟ ਸੀ ਜਾਂ ਕੋਈ
ਬਾਈ ਮੈਂ ਦੱਸਣਾ, ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈ ਜਿਹੜੀ ਆਪਾਂ ਜਿਸ ਤੇ ਆਪਾਂ ਗੱਲ ਕਰ ਰਹੇ ਹਾਂ। ਤੁਹਾਨੂੰ ਇੱਕ ਇਨਫੋਰਮੇਸ਼ਨ ਬੇਸਿਸ ਤੇ ਅਸੀਂ ਜਿਹੜਾ ਸੀਗਾ ਦੱਸ ਰਹੇ ਹਾਂ ਵੀ ਇਹ ਜਿਹੜੇ ਫੜੇ ਗਏ ਨੇ ਸਾਰੇ ਸਾਰੇ ਇੱਥੇ ਅਲੱਗ-ਅਲੱਗ ਜਗ੍ਹਾ ਤੋਂ, ਕੁਛ ਬਰਨਾਲੇ ਦੇ, ਜਲੰਧਰ ਦੇ, ਹਰਿਆਣੇ ਦੇ, ਯੂਪੀ ਦੇ ਸੀਗੇ, ਅਲੱਗ-ਅਲੱਗ ਆਪਣੇ ਇੱਥੇ ਜੌਬਸ ਕਰ ਰਹੇ ਨੇ। ਤਿੰਨ ਤੋਂ ਚਾਰ ਜਣੇ ਬਲਿੰਕਿਟ 'ਚ ਜੌਬ ਕਰ ਰਹੇ ਨੇ ਤੇ ਆਪਣੇ ਇੱਧਰ ਪ੍ਰਾਈਵੇਟ ਸਿਕਿਉਰਿਟੀ ਦਾ ਕੰਮ ਕਰ ਰਹੇ ਨੇ, ਠੀਕ ਹੈ। ਤੋ ਇਹਨਾਂ ਦਾ ਜਿਹੜਾ ਸੀਗਾ ਕਿਸੇ ਇਹਨਾਂ ਨੂੰ ਸੀਗਾ ਜਿਹੜਾ ਐਗਜ਼ੀਕਿਊਟ ਕੀਤਾ ਇਹਨਾਂ ਨੇ, ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਕੀਤਾ ਇਹਨਾਂ ਨੇ ਵੀ ਕੋਈ ਇਹਨਾਂ ਦਾ ਪਹਿਲਾਂ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਸੀਗੀ, ਇਹਨਾਂ ਵਿੱਚੋਂ ਹਾਲੇ ਤੱਕ ਇੱਕ ਜਾਂ ਦੋ ਜਣੇ ਸਾਹਮਣੇ ਆਈ ਹੈ। ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਉਸ ਤੋਂ ਬਾਅਦ ਦੱਸਾਂਗੇ ਜੋ ਵੀ ਹੈ।
24 ਘੰਟੇ ਦੇ ਅੰਦਰ ਅੰਦਰ ਕਾਬੂ, ਕੋਈ ਸਪੈਸ਼ਲ ਟਿਪ ਮਿਲੀ ਸੀ, ਕਿਵੇਂ ਮਤਲਬ ਦੋਸ਼ੀਆਂ ਤੱਕ
ਨਹੀਂ, ਸਾਡੀ ਹਿਊਮਨ ਜਿਹੜੀ ਸਾਡੀ ਟੈਕਨੀਕਲ ਟੀਮ ਹੈਗੀਆਂ, ਕਾਫੀ ਸਟਰੋਂਗ ਨੇ। ਹਿਊਮਨ ਇੰਟ ਦੇ ਬੇਸਿਸ ਤੇ ਸਾਡੇ ਡੈਡੀਕੇਟਿਡ ਟੀਮ ਲਗਾਤਾਰ ਬਿਨਾਂ ਸੋਏ ਲੱਗੀਆਂ ਰਹੀਆਂ ਇਸ ਦੇ ਉੱਪਰ।
ਸਰ, ਜਿਹੜਾ ਵੈਪਨ ਮਿਲਿਆ, ਕਿਸ ਤਰ੍ਹਾਂ ਦਾ ਵੈਪਨ ਹੈ, ਕਿੱਥੋਂ ਲੈ ਕੇ ਆਏ?
ਪ੍ਰੀਲਿਮਿਨਰੀ ਸਾਈ ਤੇ ਜੇ ਦੇਖਿਆ ਜਾਵੇ ਤੇ ਪਹਿਲੀ ਨਜ਼ਰੇ ਉਹ ਇੱਕ ਆਪਣਾ ਦੇਸੀ ਲੱਗਦਾ, ਠੀਕ ਹੈ, ਪਰ ਹੈ ਸੋਫਿਸਟੀਕੇਟਡ।
ਕਿੰਨੇ ਬੋਰ ਦਾ?
32 ਬੋਰ ਦਾ ਲੱਗਦਾ।
ਸਰ, ਵਾਰਦਾਤ ਸਮੇਂ ਚਾਰ ਜਣੇ ਸੀ ਜਾਂ ਸੱਤ?
प्रॉपर्टी बेचने और खरीदने के लिए संपर्क करें फेयर डील प्रॉपर्टीज।